ਸਮਾਗਮ ਦੇ ਵਿੱਚ ਕੈਨੇਡਾ ਦੀ ਇਸ ਧਰਤੀ ਤੇ ਖਾਲਸੇ ਦੀ ਆਜ਼ਾਦੀ ਦਾ ਪ੍ਰਤੀਕ ਕੇਸਰੀ ਨਿਸ਼ਾਨ ਦੀ ਅਗਵਾਈ 'ਚ ਜੁੜ ਬੈਠੀ ਸਮੁੱਚੀ ਸੰਗਤ, ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਸਮੁੱਚੀ ਸਿੱਖ ਯੂਥ ਐਡਮਿੰਟਨ ਦੇ ਨੌਜਵਾਨਾਂ ਦਾ ਕਿ ਜੋ ਤੁਸੀਂ ਕੌਮ ਦੀ ਚੜ੍ਹਦੀ ਕਲਾ ਲਈ ਜੋ ਤੁਸੀਂ ਆਹ ਉਪਰਾਲਾ ਅੱਜ ਦਾ ਕਾਰਜ ਕੀਤਾ ਹੈ, ਦਸਤਾਰ ਮੁਕਾਬਲੇ। ਮੈਂ ਸਮਝਦਾ ਅਕਸਰ ਅਸੀਂ ਇਹ ਸੁਣਦੇ ਆ, ਇਹ ਸੋਚਦੇ ਆ ਕਿ ਜਿਨ੍ਹਾਂ ਨੂੰ ਗੁਰੂ ਨਾਨਕ ਦਾ ਸਿਧਾਂਤ ਨਹੀਂ ਚੰਗਾ ਲੱਗਦਾ ਜਾਂ ਜਿਹੜੇ ਲੋਕ ਇਹ ਸੋਚਦੇ ਐ ਕਿ ਸਿੱਖ ਕੌਮ ਚਾਹੇ ਛੋਟੀ ਹੈ, ਨਵੀਂ ਹੈ, ਪਰ ਇਸ ਤੇ ਬੜੇ ਹਮਲੇ ਹੋਏ, ਬੜੇ ਹੱਲੇ ਹੋਏ। ਅੱਜ ਹੀ ਮੇਰਾ ਇੱਕ ਦੋਸਤ ਨੌਜਵਾਨ ਗੱਲ ਕਰ ਰਿਹਾ ਸੀ ਕਿ ਸਾਡੀ ਕੌਮ ਤੇ ਹਮੇਸ਼ਾ ਚੜ੍ਹ ਕੇ ਆਏ ਐ, ਅਸੀਂ ਚੜ੍ਹ ਕੇ ਨਹੀਂ ਗਏ। ਚਾਹੇ ਚੜ੍ਹ ਕੇ ਆਇਆਂ ਨੂੰ ਜਵਾਬ ਅਸੀਂ ਚੰਗੀ ਤਰ੍ਹਾਂ ਦਿੱਤਾ, ਪਰ ਫੇਰ ਵੀ ਇਹ ਕੌਮ ਬੜੀ ਚੜ੍ਹਦੀ ਕਲਾ ਦੀ ਪ੍ਰਤੀਕ ਹੈ। ਇੱਥੇ ਹੜ੍ਹ ਵੀ ਆਉਂਦੇ ਐ, ਇੱਥੇ ਸਰਕਾਰਾਂ ਅੱਜ ਤੱਕ ਜਦੋਂ ਤੋਂ ਗੁਰੂ ਨਾਨਕ ਦੇਵ ਮਹਾਰਾਜ ਨੇ ਇਸ ਧਰਤੀ ਤੇ ਆਏ ਨੇ, ਅੱਜ ਤੱਕ ਇਸ ਕੌਮ ਤੇ ਜ਼ੁਲਮ ਅਤਿਆਚਾਰ ਕਰਨ ਦੀ ਕੋਈ ਕਸਰ ਸਰਕਾਰਾਂ ਨਹੀਂ ਛੱਡ ਰਹੀਆਂ, ਪਰ ਖਾਲਸਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਕਿਉਂ? ਕਿਉਂਕਿ ਜੋ ਅੱਜ ਦਾ ਦਿਹਾੜਾ, ਅੱਜ ਦਾ ਦਿਨ ਹੈ, ਭਾਈ ਦਿਲਾਵਰ ਸਿੰਘ ਜਾਂ ਆ ਬੋਲਦੀਆਂ ਤਸਵੀਰਾਂ ਇਹ ਦਿਖ ਰਹੀਆਂ ਨੇ ਕਿ ਜਿਹੜੇ ਲੋਕ ਕਹਿੰਦੇ ਨੇ ਕਿ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਜਾਂ ਮੈਂ ਉਜੜਾਂ ਪੰਥ ਵਸੇ, ਪੰਥ ਵਸੇ ਮੈਂ ਉਜੜਾਂ। ਸਾਡੇ ਕੋਲ ਇਹੋ ਜਿਹੇ ਯੋਧੇ ਨੇ, ਪਰ ਨਾਲ ਸਾਡਾ ਵੀ ਫਰਜ਼ ਬਣਦਾ ਹੈ। ਜਿੰਨੀ ਸੰਗਤ ਤੁਸੀਂ ਅੱਜ ਆਏ ਹੋ, ਬੜਾ ਮਨ ਖੁਸ਼ ਹੋਇਆ ਕਿ ਇਸ ਧਰਤੀ ਤੇ ਤੁਸੀਂ ਕਿਸ ਤਰ੍ਹਾਂ ਸਾਡੇ ਪੁਰਾਤਨ ਯੋਧਿਆਂ ਨੂੰ, ਇਸ ਸਮੇਂ ਦੇ ਯੋਧਿਆਂ ਨੂੰ ਯਾਦ ਕਰ ਰਹੇ ਹੋ, ਕਿਉਂਕਿ ਕੌਮਾਂ ਸ਼ਹੀਦਾਂ ਨੂੰ ਜੇ ਯਾਦ ਕਰਦੀਆਂ ਤਾਂ ਉਹ ਜਿੰਦਾ ਦਿਲ ਕੌਮ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਹੈ। ਪਰ ਨਾਲ ਆਪਣਾ ਵੀ ਫਰਜ਼ ਬਣਦਾ ਹੈ ਕਿ ਇਹ ਸੰਸਥਾਵਾਂ, ਇਹ ਕਮੇਟੀਆਂ, ਇਹ ਸੁਸਾਇਟੀਆਂ, ਇਹ ਨੌਜਵਾਨ ਉਪਰਾਲਾ ਕਰ ਸਕਦੇ ਹੈ, ਸੇਧ ਦੇ ਸਕਦੇ ਹੈ, ਪਰ ਆਪਣਾ ਫਰਜ਼ ਬਣਦਾ ਕਿ ਆਪਣੇ ਬੱਚਿਆਂ ਨੂੰ ਲੈ ਕੇ ਆਈਏ। ਆਹ ਜੋ ਤਸਵੀਰਾਂ ਨੇ, ਇਹ ਕਾਗਜ਼ ਤੇ ਛਪੀਆਂ ਹੋਈਆਂ ਕੋਈ ਮੂਰਤਾਂ ਨਹੀਂ ਹੈਗੀਆਂ। ਇਹ ਇੱਕ ਇੱਕ ਤਸਵੀਰ ਮਗਰ ਵੱਡੇ ਇਤਿਹਾਸ ਹੈ, ਵੱਡੀ ਹਿਸਟਰੀ ਹੈ। ਸਾਡਾ ਫਰਜ਼ ਬਣਦਾ ਹੈ ਕਿ ਆਪਣੇ ਬੱਚਿਆਂ ਨੂੰ ਦੱਸੀਏ ਕਿ ਆਹ ਚਮਕੌਰ ਦੀ ਗੜ੍ਹੀ ਦੀ ਤਸਵੀਰ ਹੈ, ਇਹ ਕੋਈ ਇਹ ਨਹੀਂ ਕਿ ਦੋ ਫੌਜਾਂ ਲੜਾਈ ਲੜ ਰਹੀਆਂ। ਹਾਂ, ਇਹ ਉਹ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਦਸੇ ਜਾਮਿਆਂ ਦੇ ਵਿੱਚ ਜਿਸ ਜੋਤ ਨੇ ਸਮੇਂ-ਸਮੇਂ ਤੇ ਪਹਿਲੇ ਜਾਮੇ 'ਚ, ਦੂਜੇ ਜਾਮੇ 'ਚ, ਤੀਜੇ ਜਾਮੇ 'ਚ ਇੱਕ ਪਰਫੈਕਟ, ਇੱਕ ਚੰਗਾ ਇਨਸਾਨ ਬਣਾਇਆ ਤੇ ਜਿਹਨੂੰ ਨਾਮ ਦਿੱਤਾ ਖਾਲਸਾ। ਕਿਹੜਾ ਖਾਲਸਾ? ਜੋ ਜ਼ੁਲਮ ਖਿਲਾਫ ਲੜੂ, ਜੋ ਅਤਿਆਚਾਰ ਖਿਲਾਫ ਲੜੂ, ਜੋ ਨਿਆਰਾ ਹੋਊ, ਜੋ ਵੱਖਰਾ ਹੋਊ, ਜੋ ਨਿਆਰਾਪਣ ਹੋਊ। ਤੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਚਿੜੀਓਂ ਸੇ ਮੈਂ ਬਾਜ ਲੜਾਊਂ, ਸਵਾ ਲੱਖ ਸੇ ਇੱਕ ਲੜਾਊਂ ਦਾ ਜੋ ਸੰਕਲਪ ਦੁਹਰਾਇਆ। ਇਹ ਚਮਕੌਰ ਦੀ ਗੜ੍ਹੀ ਦੇ ਵਿੱਚ ਸਵਾ ਲੱਖ ਦਾ ਜੋ ਬਚਨ ਕੀਤਾ ਸੀ ਅਨੰਦਪੁਰ ਦੀ ਧਰਤੀ ਤੇ, ਉਹ ਇਤਿਹਾਸ ਦੁਹਰਾਇਆ। ਕੱਲੀ ਚਮਕੌਰ ਦੀ ਗੜ੍ਹੀ ਨਹੀਂ, ਤੁਸੀਂ ਅੱਗੇ ਜਾ ਕੇ ਦੇਖੋ ਕਿ ਕਿਸ ਤਰ੍ਹਾਂ ਆ ਮਾਛੀਵਾੜੇ ਦੇ ਜੰਗਲ ਦੇ ਵਿੱਚ, ਜਾਂ ਤੁਸੀਂ ਅੱਗੇ ਦੇਖੋਗੇ ਕਿਸ ਤਰ੍ਹਾਂ ਬਜ਼ੁਰਗ ਬਾਬਾ ਦੀਪ ਸਿੰਘ ਲਕੀਰ ਵਾਰਿਆ। ਅਗਲੀ ਤਸਵੀਰ ਵੇਖੋਗੇ ਕਿ ਭਾਈ ਬੋਤਾ ਸਿੰਘ ਤੇ ਗਰਜਾ ਸਿੰਘ ਸਾਡੇ ਸਿਰਾਂ ਦੇ ਮੁੱਲ ਪਏ। ਸਾਡੇ ਜੰਗਲਾਂ ਦੇ ਵਿੱਚ ਰਹਿ ਕੇ ਪੁਰਾਤਨ ਬਜ਼ੁਰਗਾਂ ਨੇ ਗੁਜ਼ਾਰਾ ਕੀਤਾ, ਪਰ ਦੋ ਸਿੰਘਾਂ ਨੇ ਖਾਲਸੇ ਦੀ ਚੁੰਗੀ ਲਾਈ, ਖਾਲਸੇ ਦਾ ਨਾਕਾ ਲਾਇਆ ਤੇ ਪਿੱਠਾਂ ਜੋੜੀਆਂ, ਇਹ ਸੰਦੇਸ਼ ਦਿੱਤਾ ਕਿ ਏਕੇ 'ਚ ਕਿੰਨਾ ਬਲ ਹੈ। ਤੇ ਫਿਰ ਉਸ ਤੋਂ ਬਾਅਦ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦੀ ਤਸਵੀਰ ਵੇਖੋਗੇ ਕਿ ਜਦ ਜੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਜ਼ੁਲਮ ਕੀਤਾ, ਤਾਂ ਇੱਕ ਮਾਲਾ ਫੇਰਨ ਵਾਲੇ ਸਾਧੂ ਨੇ ਪਹਿਲਾ ਸਿੱਖ ਰਾਜ ਸਥਾਪਿਤ ਕੀਤਾ। ਜਿਹੜੇ ਕਹਿ ਦਿੰਦੇ ਆ ਨਾ ਸਿੱਖ ਰਾਜ ਬਾਰੇ, ਇਹ ਕੋਈ ਅਸੀਂ ਭੀਖ ਨਹੀਂ ਮੰਗ ਰਹੇ। ਸਾਡੇ ਪੁਰਾਤਨ ਬਜ਼ੁਰਗਾਂ ਨੇ ਪਾਈਆਂ ਹੋਈਆਂ ਪਰੰਪਰਾਵਾਂ ਅਸੀਂ ਰਾਜ ਕੀਤੇ ਹੋਏ ਨੇ। ਫਿਰ ਤੁਸੀਂ ਵੇਖੋਗੇ ਬਾਬਾ ਬਘੇਲ ਸਿੰਘ ਦੀ ਤਸਵੀਰ ਕਿ ਕਿਸ ਤਰ੍ਹਾਂ ਜੱਸਾ ਸਿੰਘ ਰਾਮਗੜ੍ਹੀਆ ਦੀ ਤਸਵੀਰ ਕਿ ਕਿਸ ਤਰ੍ਹਾਂ ਸਾਡੇ ਬਜੇ ਵਡੇਰਿਆਂ ਨੇ ਦਿੱਲੀ ਫਤਿਹ ਕੀਤੀ ਹੈ। ਇਹ ਲੋੜ ਹੈ ਇਹ ਤਸਵੀਰਾਂ ਕੱਲੀਆਂ ਵੇਖ ਕੇ ਮੁੜਨ ਦੀ ਨਹੀਂ, ਇਹ ਲੋੜ ਹੈ ਆਪਣੇ ਬੱਚਿਆਂ ਨੂੰ ਇਹ ਤਸਵੀਰਾਂ ਦੇ ਇਤਿਹਾਸ ਦੱਸਣ ਦੀ। ਉਸ ਤੋਂ ਬਾਅਦ ਤੁਸੀਂ ਵੇਖੋਗੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਬਾਰੇ ਦੱਸੋ ਕਿ ਉਹ ਮਰਦੇ ਮੁਜਾਹਿਦ, ਉਹ ਯੋਧਾ ਹੈ ਕਿ ਜਿਹੜੀ ਦੇਸ਼ ਦੀ ਹਕੂਮਤ ਕਹਿ ਰਹੀ ਹੈ ਕਿ ਸਭ ਤੋਂ ਵੱਡੀ ਫੌਜ ਹੈ, ਸਭ ਤੋਂ ਵੱਡੀ ਲੜਾਈ ਲੜਨ ਵਾਲੇ ਆ, ਇਹ ਉਹ ਯੋਧਾ ਜਿਹਨੇ ਕਿਹਾ ਸੀ ਕਿ ਅਸੀਂ ਵੀ ਕੱਲੀ ਮਾਲਾ ਫੇਰ ਨਹੀਂ ਜਾਣਦੇ, ਚਣੇ ਚਬਾ ਦਿਆਂਗੇ। ਆਪਣਾ ਵਚਨ ਪੁਗਾਇਆ, ਸ਼ਹਾਦਤਾਂ ਦਿੱਤੀਆਂ, ਟੈਂਕਾਂ ਤੋਪਾਂ ਮੂਹਰੇ ਹਿੱਕ ਡਾਹ ਕੇ ਖੜੇ। ਉਸ ਤੋਂ ਬਾਅਦ ਤੁਸੀਂ ਵੇਖੋਗੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਤਸਵੀਰ ਹੈ। ਦੱਸੋ ਆਪਣੇ ਬੱਚਿਆਂ ਨੂੰ ਕਿ ਆਮ ਬਜ਼ੁਰਗ ਨਹੀਂ, ਇਹ ਉਹ ਯੋਧਾ ਹੈ ਕਿ ਜਿਸ ਨੇ ਜਦੋਂ ਟੈਂਕਾਂ ਤੋਪਾਂ ਨਾਲ ਭਾਰਤ ਹਕੂਮਤ ਨੇ ਸਾਡੇ ਇਸ਼ਟ, ਸਾਡੇ ਧਰਮ ਤੇ ਹਮਲਾ ਕੀਤਾ ਹੈ, ਤਾਂ ਸਭ ਤੋਂ ਏ ਕਲਾਸ ਪੋਸਟ ਨੌਕਰੀ ਨੂੰ ਠੋਕਰ ਮਾਰਿਆ, ਭਾਰਤ ਹਕੂਮਤ ਨੂੰ ਇਹ ਕਿਹਾ ਕਿ ਜਿਸ ਧਰਮ ਦੀ ਤੁਸੀਂ ਮੈਨੂੰ ਸਹੁੰ ਚੁਕਾਈ ਸੀ, ਤੁਸੀਂ ਉਸ ਧਰਮ ਤੇ ਟੈਂਕ ਤੋਪ ਨਾਲ ਹਮਲਾ ਕਰਤਾ ਹੈ, ਇਸ ਕਰਕੇ ਮੈਂ ਇਸ ਸਰਕਾਰ ਦੀ ਨੌਕਰੀ ਨਹੀਂ ਕਰਨੀ। ਤੇ ਜੋ ਮਿਸ਼ਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਲੈ ਕੇ ਉਹ ਚੱਲੇ, ਅੱਜ ਤੱਕ ਬਰਕਰਾਰ ਹੈ। ਮੇਰਾ ਕਹਿਣ ਦਾ ਭਾਵ ਇਹ ਤਸਵੀਰਾਂ ਇਸ ਕਰਕੇ ਲੱਗੀਆਂ ਨੇ। ਸਾ ਮੈਂ ਨੌਜਵਾਨਾਂ ਧੰਨਵਾਦ ਕਰਦਾ, ਪਰ ਬੇਨਤੀ ਕਰਦਾ, ਇਹ ਚੀਜ਼ਾਂ ਪੂਰੀਆਂ ਕਿਵੇਂ ਹੋਣਗੀਆਂ, ਅਸੀਂ ਕਿਸ ਤਰ੍ਹਾਂ ਆਪਣੇ ਧਰਮ ਨੂੰ ਅੱਗੇ ਲਿਜਾ ਸਕਦੇ ਹਾਂ? ਉਹਦਾ ਇੱਕੋ ਇੱਕ ਹੈ ਕਿ ਜੋ ਗੁਰੂ ਸਾਹਿਬ ਨੇ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਪੰਜ ਪੈਸੇ ਨਾਰੀਅਲ ਧਰ ਕੇ ਆਖਿਆ ਸੀ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਾਂ ਨੂੰ ਹੁਕਮ ਹੈ। ਗੁਰੂ ਸਾਹਿਬ ਨੇ ਕੋਈ ਅਪੀਲ ਨਹੀਂ ਕੀਤੀ, ਕੋਈ ਰਾਏ ਨਹੀਂ ਦਿੱਤੀ, ਕੋਈ ਬੇਨਤੀ ਨਹੀਂ ਕੀਤੀ। ਗੁਰੂ ਸਾਹਿਬ ਕਹਿੰਦੇ, ਜਿਹੜਾ ਮੈਨੂੰ ਆਪਦਾ ਸਿੱਖ ਮੰਨਦਾ, ਮੈਂ ਉਹਨੂੰ ਹੁਕਮ ਕਰਦਾ। ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ। ਸੋ ਇਸ ਕਰਕੇ ਜੇ ਆਪਾਂ ਅਨੰਦਪੁਰ ਦੇ ਵਸਨੀਕ ਹੋਵਾਂਗੇ, ਅੰਮ੍ਰਿਤ ਛਕਾਂਗੇ, ਗੁਰੂ ਵਾਲੇ ਬਣਾਂਗੇ, ਬਾਣੀ ਬਾਣੇ ਧਾਰਨੀ ਹੋਵਾਂਗੇ, ਤਾਂ ਜੇ ਅੱਸੀ ਸਾਲ ਦਾ ਬਜ਼ੁਰਗ ਅਠਾਰਾਂ ਸੇਰ ਦਾ ਖੰਡਾ ਚੱਕ ਕੇ ਬਿਨਾਂ ਸੀਸ ਤੋਂ ਲੜ ਸਕਦਾ ਹੈ, ਇਹਦੇ ਪਿੱਛੇ ਵੀ ਤਾਕਤ ਸੀ ਬਾਣੀ ਦੀ, ਬਾਣੇ ਦੀ, ਅੰਮ੍ਰਿਤ ਦੀ। ਜੇ ਸੱਤ ਸਾਲ ਤੇ ਨੌਂ ਸਾਲ ਦੀਆਂ ਮਾਸੂਮ ਜਿੰਦਾਂ ਹੱਸ ਹੱਸ ਕੇ ਕੌਮ ਵਾਸਤੇ ਕੁਰਬਾਨੀ ਦਿੰਦੀਆਂ, ਇਹਦੇ ਪਿੱਛੇ ਵੀ ਤਾਕਤ ਸੀ ਬਾਣੀ ਦੀ, ਬਾਣੇ ਦੀ, ਅੰਮ੍ਰਿਤ ਦੀ। ਜੇ ਮਾਲਾ ਫੇਰਨ ਵਾਲਾ ਗੋਦਾਵਰੀ ਦੇ ਕੰਢੇ ਬੈਠਾ ਬੈਰਾਗੀ ਸਾਧੂ ਪਹਿਲਾ ਸਿੱਖ ਰਾਜ ਸਥਾਪਿਤ ਕਰ ਸਕਦਾ ਹੈ, ਉਹਦੇ ਪਿੱਛੇ ਵੀ ਤਾਕਤ ਸੀ ਬਾਣੀ ਦੀ, ਬਾਣੇ ਦੀ, ਅੰਮ੍ਰਿਤ ਦੀ। ਯਾਦ ਕਰੋ ਆ ਚੁਰਾਸੀ ਦਾ ਸੀਨ, ਇੱਕ ਦੇਸ਼ ਦੀ ਫੌਜ ਨਾਲ ਬਹੱਤਰ ਘੰਟੇ ਆਪਣੇ ਗਿਣਵੇਂ ਸਿੰਘਾਂ ਨਾਲ ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਲੜਾਈ ਲੜੀ ਹੈ, ਇਹਦੇ ਪਿੱਛੇ ਵੀ ਤਾਕਤ ਸੀ ਬਾਣੀ ਦੀ, ਬਾਣੇ ਦੀ, ਅੰਮ੍ਰਿਤ ਦੀ। ਲੋੜ ਹੈ ਕਿ ਆਪਾਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਬਾਣੀ ਬਾਣੇ ਧਾਰਨੀ ਹੋਈਏ ਤੇ ਖਾਸ ਕਰ ਜੋ ਸਾਡੇ ਨੌਜਵਾਨ ਹੈ, ਸਾਡੀਆਂ ਪੁਰਾਤਨ ਤੇ ਮੌਜੂਦਾ ਸੰਘਰਸ਼ੀ ਯੋਧਿਆਂ ਦੀਆਂ ਯਾਦਾਂ ਮਨਾਉਂਦੇ ਐ, ਉਹਨਾਂ ਦਾ ਸਾਥ ਦਈਏ। ਮੈਂ ਫੇਰ ਧੰਨਵਾਦ ਕਰਦਾ ਹਾਂ ਮਲਕੀਤ ਸਿੰਘ ਢੇਸੀ ਜੀ, ਸਮੁੱਚੀ ਸਿੱਖ ਯੂਥ ਐਡਮਿੰਟਨ, ਸਮੁੱਚੇ ਭਰਾਵਾਂ ਦਾ ਕਿ ਜਿਨ੍ਹਾਂ ਨੇ ਕੌਮ ਦੀ ਵੱਡੀ ਸੰਸਥਾ, ਕੌਮ ਦੀ ਵੱਡੀ ਸੰਸਥਾ ਦਾ ਛੋਟਾ ਜਿਹਾ ਸੇਵਾਦਾਰ ਹੋਣ ਦੇ ਨਾਤੇ ਮਾਣ ਬਖਸ਼ਿਆ। ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਸੀ, ਮੈਂ ਦੱਸਿਆ ਸੀ ਕਿ ਐਡਮਿੰਟਨ ਦੇ ਨੌਜਵਾਨ ਬਹੁਤ ਸੋਹਣਾ ਉਪਰਾਲਾ ਕਰਕੇ ਦਸਤਾਰ ਮੁਕਾਬਲੇ ਕਰ ਰਹੇ ਆ। ਬੱਚਿਓ, ਇਹ ਦਸਤਾਰ ਕੋਈ ਕੱਪੜੇ ਦਾ ਟੁਕੜਾ ਨਹੀਂ, ਇਹ ਦਸਤਾਰ ਪਿੱਛੇ ਬਹੁਤ ਸਿਰ ਲੱਗੇ ਹੈ, ਬਹੁਤ ਕੁਰਬਾਨੀਆਂ ਹੋਈਆਂ। ਸਾਡੀ ਵੱਖਰੀ ਹੋਂਦ ਹਸਤੀ ਦਾ ਪ੍ਰਤੀਕ ਹੈ ਇਹ ਦਸਤਾਰ। ਇਹ ਦਸਤਾਰ ਸਾਡੀ ਪਹਿਚਾਣ ਹੈ, ਇਹ ਦਸਤਾਰ ਸਾਡੀ ਸ਼ਾਨ ਹੈ, ਇਹ ਦਸਤਾਰ ਸਾਡੀ ਆਜ਼ਾਦੀ ਦਾ ਪ੍ਰਤੀਕ ਹੈ, ਇਹ ਦਸਤਾਰ ਸਾਡੀ ਇੱਜ਼ਤ ਦਾ ਪ੍ਰਤੀਕ ਹੈ, ਇਹ ਦਸਤਾਰ ਸਾਨੂੰ ਸਰਦਾਰ ਜੀ ਦਾ ਸਿਰਨਾਮ ਦਿੰਦੀਆਂ। ਸੋ ਇਸ ਕਰਕੇ ਸੋ ਪ੍ਰਧਾਨ ਸਾਹਿਬ ਨੇ ਵੀ ਕਿਹਾ, ਧਾਮੀ ਸਾਹਿਬ ਨੇ, ਕਿ ਮੇਰੇ ਵੱਲੋਂ ਵੀ ਨੌਜਵਾਨਾਂ ਦਾ ਧੰਨਵਾਦ ਕਰਿਓ, ਹਾਜ਼ਰੀ ਲਵਾਇਓ ਅਤੇ ਹਮੇਸ਼ਾ ਕੌਮ ਦੀ ਸੰਸਥਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਜਦੋਂ ਵੀ ਤੁਸੀਂ ਹੁਕਮ ਕਰੋਗੇ, ਸਮੁੱਚੇ ਪ੍ਰਬੰਧਕਾਂ ਕੋਲੇ ਮੇਰਾ ਵੀ ਨੰਬਰ ਹੈਗਾ, ਪ੍ਰਧਾਨ ਸਾਹਿਬ ਦਾ ਵੀ ਨੰਬਰ ਹੈ ਕਿ ਇਹ ਸੰਸਥਾ ਗੁਰੂ ਸਾਹਿਬ ਦੇ ਦੱਸੇ ਉਸ ਸਿਧਾਂਤ ਤੇ ਚੱਲਦੀ ਹੈ ਜੋ ਛੋਟੇ ਨਿਗੂਣੇ ਜੇ ਗਿਆਰਾਂ ਅਰਬ ਦੇ ਬਜਟ ਤੇ ਜਿੱਥੇ ਸਾਡੇ ਪੱਚੀ ਹਜ਼ਾਰ ਸਿੱਖ ਪਰਿਵਾਰ ਜੋ ਸੰਘਰਸ਼ੀ ਯੋਧੇ ਹੈ, ਜੋ ਧਰਮੀ ਫੌਜੀ ਹੈ ਜਾਂ ਹੋਰ ਵੀ ਕੌਮ ਪਿੱਛੇ ਲੜਾਈ ਲੜਨ ਸੰਘਰਸ਼ ਕਰਨ ਵਾਲੇ ਪਰਿਵਾਰ ਹੈ, ਉਹਨਾਂ ਨੂੰ ਸੇਵਾ ਅਤੇ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਆਫਤ ਆਵੇ ਜਾਂ ਬੱਚਿਆਂ ਵਾਸਤੇ ਗੁਰਮਤਿ ਵਿਦਿਆਲੇ ਫ੍ਰੀ ਬੱਚਿਆਂ ਨੂੰ ਗੋਦ ਲੈ ਕੇ ਜਿੱਥੇ ਦੁਨਿਆਵੀ ਪੜ੍ਹਾਈ ਕਰਾਉਂਦੇ ਆ, ਉੱਥੇ ਧਰਮ ਦੀ ਪੜ੍ਹਾਈ, ਉੱਥੇ ਨਾਲ ਹੀ ਨਿਸ਼ਚੈ ਅਕੈਡਮੀ ਰਾਹੀਂ ਡੀਸੀ, ਐਸਐਸਪੀ, ਆਈਆਈਪੀਐਸ ਦਾ ਕੋਰਸ ਫ੍ਰੀ ਦੇ ਵਿੱਚ, ਚਾਹੇ ਗੁਰਦੁਆਰਾ ਮੈਨੇਜਮੈਂਟ ਦਾ ਕੋਰਸ, ਚਾਹੇ ਲਾਅ ਦਾ, ਜੱਜ ਬਣਨ ਦਾ, ਜੁਡੀਸ਼ਰੀ ਦਾ, ਇਹ ਸਾਰੇ ਸਾਡੀਆਂ ਬੱਚੀਆਂ ਨੂੰ ਫ੍ਰੀ ਕੋਰਸ ਕਰਾਏ ਜਾਂਦੇ। ਤਦ ਹੁੰਦਾ ਜੇ ਕੌਮ ਦਾ ਸਾਥ ਹੈ, ਕਿਉਂਕਿ ਸੰਸਥਾ ਵੀ ਕੌਮ ਦੀ ਹੈ। ਪਰ ਹਾਂ, ਸਮੇਂ-ਸਮੇਂ ਤੇ ਹਕੂਮਤਾਂ ਦਾ ਇਹ ਵੀ ਹੁੰਦਾ ਹੈ ਕਿ ਜਿਸ ਦਿਨ ਤੋਂ ਇਹ ਸੰਸਥਾ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਹੋਂਦ ਚ ਲਿਆਂਦੀ ਹੈ, ਹੁਕਮਰਾਨ ਚਾਹੇ ਕੋਈ ਵੀ ਹੋਇਆ, ਹਰ ਇੱਕ ਦੀ ਮੈਲੀ ਅੱਖ ਰਹੀ ਹੈ, ਕਿਉਂਕਿ ਉਹਨਾਂ ਨੂੰ ਇਹ ਕੇਸਰੀ ਨਿਸ਼ਾਨ ਤੋਂ ਡਰ ਲੱਗਦਾ ਹੈ। ਇਹ ਕੇਸਰੀ ਆਵਾਜ਼ ਮਾਰਦਾ ਹੈ, ਇਹ ਬਾਬਰ ਨੂੰ ਜਾਬਰ ਕਹਿੰਦਾ ਹੈ। ਇਹ ਕੇਸਰੀ ਨਿਸ਼ਾਨ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ, ਇਹ ਕੇਸਰੀ ਨਿਸ਼ਾਨ ਮਾਨਵਤਾ ਦੇ ਭਲੇ ਦੀ ਗੱਲ ਕਰਦਾ ਹੈ, ਇਹ ਕੇਸਰੀ ਨਿਸ਼ਾਨ ਹਰ ਇੱਕ ਦੀ ਆਜ਼ਾਦੀ ਦੀ ਗੱਲ ਕਰਦਾ ਹੈ। ਇਸ ਕਰਕੇ ਹਕੂਮਤਾਂ ਦੀ ਹਮੇਸ਼ਾ ਮੈਲੀ ਅੱਖ ਰਹੀ ਹੈ। ਪਰ ਮੈਂ ਫੇਰ ਸਮੁੱਚੇ ਨੌਜਵਾਨਾਂ ਦਾ, ਸਮੁੱਚੀ ਸੰਗਤ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਛੋਟੇ ਭਰਾ ਨੂੰ ਐਡਾ ਵੱਡਾ ਮਾਣ ਦਿੱਤਾ। ਵਿਸ਼ਵਾਸ ਦਿਵਾਉਣੇ ਆ ਕਿ ਜਿਸ ਮਾਣ, ਪਿਆਰ, ਸਤਿਕਾਰ ਨਾਲ ਤੁਸੀਂ ਇੱਥੇ ਇੱਜ਼ਤ ਦਿੰਦੇ ਹੋ, ਹਮੇਸ਼ਾ ਇਹੀ ਮਨ ਦੇ ਵਿੱਚ ਸੰਕਲਪ ਰਹਿੰਦਾ ਹੈ ਕਿ ਜਿਸ ਤਰ੍ਹਾਂ ਕੌਮ ਨੇ, ਪੰਥ ਨੇ ਜਾਂ ਹਲਕਾ ਜੋਗਾ ਨੇ ਸੇਵਾ ਦਿੱਤੀ ਹੈ ਕੌਮ ਦੀ ਸਭ ਤੋਂ ਵੱਡੀ ਸੰਸਥਾ ਦੀ, ਜਾਂ ਤੁਸੀਂ ਸੇਵਾ ਕਰ ਰਹੇ ਹੋ ਸਨਮਾਨ, ਤਾਂ ਕਦੇ ਵੀ ਤੁਹਾਨੂੰ ਨੀਵੀਂ ਨਾ ਪਵੇ, ਤੁਹਾਨੂੰ ਦਾਗ ਨਾ ਲੱਗੇ, ਤੁਹਾਨੂੰ ਮਾਣ ਹੋਵੇ ਕਿ ਸਾਡੇ ਸੇਵਾਦਾਰ ਨੇ। ਸੋ ਇਸ ਕਰਕੇ ਜੇ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਵੱਡਿਆਂ ਦਾ ਫਰਜ਼ ਹੁੰਦਾ ਹੈ ਛੋਟਿਆਂ ਨੂੰ ਮਾਫ ਕਰਨਾ। ਮਾਫ ਕਰੋਗੇ, ਪਰ ਇਹ ਤੁਹਾਡਾ ਦਿੱਤਾ ਸਨਮਾਨ ਲੈ ਕੇ ਜਾਵਾਂਗੇ ਤੇ ਹੋਰ ਕੌਮ ਪ੍ਰਤੀ, ਪੰਥ ਪ੍ਰਤੀ ਕੰਮ ਕਰਨ ਨੂੰ ਜਨੂਨ ਮਿਲਦਾ, ਜਜ਼ਬਾ ਮਿਲਦਾ। ਮੈਂ ਫੇਰ ਸਮੁੱਚੇ ਨੌਜਵਾਨਾਂ ਨੂੰ, ਪ੍ਰਬੰਧਕਾਂ ਨੂੰ, ਸਮੁੱਚੀ ਸਿੱਖ ਯੂਥ ਐਡਮਿੰਟਨ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਕੌਮ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਧੰਨਵਾਦ ਕਰਦਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।